ਉਸ ਦੇਸ਼ ਦੀ ਪ੍ਰਜਾ ਨੂੰ ਭਿਖਾਰੀ ਹੋਣ ਤੋਂ, ਜਿਸ ਦੇਸ਼ ਦਾ ਰਾਜਾ ਵਪਾਰੀ ਬਣ ਜਾਏਗਾ, ਉਸ ਦੇਸ਼ ਦੀ ਪ੍ਰਜਾ ਨੂੰ ਭਿਖਾਰੀ ਹੋਣ ਤੋਂ ਕੋਈ ਨਹੀਂ ਰੋਕ। ਔਰ modi ਜੀ ਸ਼੍ਰੀਲੰਕਾ ਦੇ ਵਿੱਚ ਹਿਊਮੈਨਿਟੇਰੀਅਨ ਗਰਾਊਂਡ ਤੇ ਮਦਦ ਕਰਨ ਜਾਂਦੇ ਆ ਤੇ ਉੱਥੇ ਜਾ ਕੇ ਅਡਾਨੀ ਜੋਗੀ ਬਿਜਲੀ ਦਾ ਠੇਕਾ ਮੰਗ ਕੇ ਸਰਕਾਰ ਮੁੱਲ ਮੰਗ ਕੇ ਲਿਆਂਦੇ ਆ।
ਬੜੀ ਸੌਖੀ ਤੁਸੀਂ ਤੁਲਨਾ ਕਰਤੀ ਕਿ ਮੁਲਾਜ਼ਮਾਂ ਦੇ ਨਾਂ ਤੇ ਸਾਨੂੰ modi ਕਿਮ ਜੋਂਗ ਵਰਗਾ ਲੱਗਦਾ, ਕਿਵੇਂ?
ਜਦੋਂ ਮੁਲਾਜ਼ਮ ਆਪਣੀ ਮੰਗ ਦੀ ਗੱਲ ਕਰਦਾ ਹੈ, ਇਹਨਾਂ ਨੇ ਕਿਸੇ ਵੀ ਤਰ੍ਹਾਂ ਨਾਲ ਸਾਰੀਆਂ ਪੋਸਟਾਂ ਖਤਮ ਕਰਤੀਆਂ। ਸਭ ਤੋਂ ਵੱਧ ਨੌਕਰੀਆਂ ਦੇਣ ਵਾਲਾ ਮਹਿਕਮਾ ਰੇਲਵੇ। ਰੇਲਵੇ ਮਿਨਿਸਟਰ ਕਹਿੰਦਾ ਜੀ ਰੇਲਵੇ ਤਾਂ ਅਸੀਂ ਸਫ਼ਰ ਵਾਸਤੇ ਬਣਾਈ ਹੈ ਤੇ ਭਾਰਤ ਵਾਸੀਆਂ ਨੂੰ ਨੌਕਰੀ ਕੌਣ ਦੇਗਾ? ਲੱਖਾਂ ਕਰੋੜ ਦੇ ਬੇਲ ਆਊਟ ਪੈਕੇਜ ਅਡਾਨੀਆਂ ਕੋਲੇ ਨੇ, ਸੀ ਪੋਰਟ ਉਹਨਾਂ ਨੂੰ ਦੇਤੇ ਸਮੁੰਦਰ ਦੇ ਕਿਨਾਰੇ, ਬਾਹਰੋਂ ਬਾਹਰ ਰਿਫਾਈਨਰੀ ਕਰ ਕਰਕੇ ਉਹਨਾਂ ਨੂੰ ਸਬਸਿਡੀਆਂ ਭਾਰਤ ਦੀਆਂ, ਤੇਲ ਰਿਫਾਈਨ ਕਰਕੇ ਬਾਹਰੋਂ ਬਾਹਰ ਵੇਚ ਰਹੇ ਆ। ਇਹ ਸਿਰਫ ਠੱਗੀ ਕਰ ਰਹੇ ਆ।
ਚੰਡੀਗੜ੍ਹ ਦੇ ਮੁਲਾਜ਼ਮਾਂ ਦਾ ਕਿੱਦਾਂ ਘਾਣ ਹੋ ਰਿਹਾ?
ਚੰਡੀਗੜ੍ਹ ਦੇ ਵਿੱਚ 22,000 ਪੋਸਟਾਂ ਸੀ, ਚੰਡੀਗੜ੍ਹ ਸਿਰਫ ਫੇਜ਼ 1 ਸੀ, ਚੰਡੀਗੜ੍ਹ ਦਾ ਫੇਜ਼ 5 ਸ਼ੁਰੂ ਹੋਣ ਲੱਗਾ, ਚੰਡੀਗੜ੍ਹ ਦੇ ਫੇਜ਼ 4 ਹੋ ਗਏ ਤੇ ਪੋਸਟਾਂ ਜਿਹੜੀਆਂ ਹੁਣ ਸੱਤਵਾਂ ਹਿੱਸਾ ਵੀ ਰਹਿ ਗਈਆਂ।
ਤੁਸੀਂ ਹੀ ਉਹ ਲੋਕ ਸੀ ਜਿਨ੍ਹਾਂ ਨੇ 10 ਸਾਲ ਕਿਰਨ ਖੇਰ ਨੂੰ ਆਪਣੇ ਦਿੱਤੇ ਨੇ। ਕਿਰਨ ਖੇਰ ਨੇ ਕੀ ਕੀਤਾ ਫਿਰ ਤੁਹਾਡੇ ਭਲੇ ਲਈ?
ਮੈਨੂੰ ਕਹਿੰਦੀ ਅਜੀਤ ਜੀ ਮੈਨੂੰ ਦੁੱਖ ਬੜਾ ਲੱਗਿਆ, ਪਰ ਮੈਂ ਮੁਲਾਜ਼ਮਾਂ ਦੀ ਗੱਲ ਜਿਹੜੀ ਹੈ ਨਾ ਤੇ ਹਾਊਸਿੰਗ ਬੋਰਡ ਦੇ ਮੁਲਾਜ਼ਮਾਂ ਦੀ ਗੱਲ ਇਹ ਨਾ ਮੈਨੂੰ ਨਹੀਂ ਸਮਝ ਆਉਂਦੀ, ਮੇਰਾ ਸਿਰ ਚਕਰਾਉਣ ਲੱਗ ਜਾਂਦਾ। ਅਸੀਂ ਗਲਤੀ ਕਰ ਲਈ। ਮੈਂ ਕਿਰਨ ਖੇਰ ਨੂੰ ਵਿਦ ਅਥਾਰਟੀ ਪੁੱਛਦਾ ਕਿ ਕਿਰਨ ਖੇਰ ਜੀ, ਤੁਸੀਂ ਚੰਡੀਗੜ੍ਹ ਨਾਲ ਜਿਹੜਾ ਧਰੋਹ ਕਮਾਇਆ, modi ਤੁਹਾਨੂੰ ਐਪਲੀਕੈਂਟ ਬਣਾ ਸਕਦਾ ਸੀ ਸਿਰਫ, ਤੇ ਤੁਸੀਂ ਕੀ ਕਰਦੇ ਜੇ? ਇੱਕ ਸੜਕ ਬਣਵਾ ਕੇ ਕਹਿੰਦੇ ਹੋ ਜੀ ਜੇ ਹੁਣ ਵੀ ਲੋਕਾਂ ਨੇ ਮੈਨੂੰ ਵੋਟਾਂ ਨਾ ਪਾਈਆਂ ਤੇ ਫਿਰ ਤੇ ਛਿੱਤਰ ਪੈਣੇ ਚਾਹੀਦੇ।
ਤੁਸੀਂ ਕਾਂਗਰਸ ਨੂੰ ਸਪੋਰਟ ਕਰਨ ਦੀ ਗੱਲ ਕਰ ਰਹੇ ਹੋ, ਕਾਂਗਰਸ ਨੇ ਕਿਹੜਾ ਤੁਹਾਡੀ ਬਹੁਤ ਵੈਲਫੇਅਰ ਕਰਤੀ?
ਨਹੀਂ, ਪਰ ਕਾਂਗਰਸ ਇਹ ਤੇ ਨਹੀਂ ਸੀ ਕਰ ਸਕਦੀ ਕਿ ਸਾਰੀਆਂ ਹੀ ਪੋਸਟਾਂ ਗਰੁੱਪ ਡੀ ਦੀਆਂ 2 ਕਰੋੜ ਪੋਸਟਾਂ ਇੱਕ ਫੈਸਲੇ ਨਾਲ ਖਤਮ ਕਰਤੀਆਂ। ਸਾਡੀ ਹਾਲਾਤ ਇਹ ਸੀ ਕਿ ਭਈ ਸੀਖੇ ਕਬਾਬ ਹੈ ਹਮ, ਹਰ ਸੋ ਕਰਵਟ ਬਦਲਤੇ हैं, ਜੋ ਜਲ ਜਾਤਾ ਹੈ ਇਹ ਪਹਿਲੂ ਤੋਂ ਉਹ ਪਹਿਲੂ ਬਦਲਤੇ हैं। ਸਾਡੇ ਨਾਲ ਧੱਕਾ ਤਾਂ ਹੋਇਆ। ਕਾਂਗਰਸ ਜਿਹੜੀ ਹੈ ਮੁਲਾਜ਼ਮਾਂ ਨਾਲ ਪਿਆਰ ਤਾਂ ਕਰਦੀ ਸੀ, ਦੇਸ਼ ਨਾਲ ਪਿਆਰ ਤਾਂ ਕਰਦੀ, ਹੁਣ ਤਾਂ ਜਮਹੂਰੀਅਤ ਤੇ ਹੀ ਖਤਰਾ ਹੈ, ਸੰਵਿਧਾਨ ਤੇ ਹੀ ਖਤਰਾ ਹੈ। ਇਹ ਤਾਂ ਭਾਈਚਾਰੇ ਨੂੰ ਖਤਮ ਕਰਨਾ ਚਾਹੁੰਦੇ ਆ। ਇਹ ਤਾਂ ਕਹਿੰਦੇ ਆ ਜੇ ਤੁਹਾਡੇ ਕੋਲੇ 4 ਕਮਰਿਆਂ ਦਾ ਮਕਾਨ ਹੈ ਤੇ 2 ਕਮਰੇ ਤੁਹਾਡੇ ਕਾਂਗਰਸ ਲੈ ਜਾਏਗੀ। ਤੇ ਫਿਰ ਮੈਂ modi ਨੂੰ ਪੁੱਛਣਾ ਚਾਹੁੰਦਾ ਫਿਰ ਤੇਰੀਆਂ 400 ਸੀਟਾਂ ਆ ਰਹੀਆਂ, ਉਹਦੇ ਚੋਂ ਵੀ 200 rahul gandhi ਨਾਲ ਲੈ ਜੇ। ਅਗਰ ਭਾਰਤ ਦੇ ਲੋਕ ਜਾਗਰੂਕ ਨੇ, ਜੇ ਭਾਰਤ ਦੇ ਲੋਕਾਂ ਦੀ ਜ਼ਮੀਰ ਜਿਉਂਦਾ ਹੈ, ਤੇ ਉਸ ਵਕਤ ਜਦੋਂ ਭਾਰਤ ਦਾ ਰਾਸ਼ਟਰਪਤੀ ਮੁਸਲਮਾਨ ਸੀ, ਜਦੋਂ ਭਾਰਤ ਦਾ ਪ੍ਰਧਾਨ ਮੰਤਰੀ ਸਿੱਖ ਸੀ, ਜਦੋਂ ਭਾਰਤ ਦੀ ਸਪੀਕਰ ਦਲਿਤ ਸੀ, ਜਦੋਂ ਰੂਲਿੰਗ ਪਾਰਟੀ ਦੀ ਚੇਅਰਪਰਸਨ ਈਸਾਈ ਸੀ, ਉਦੋਂ ਹਿੰਦੂ ਬੜੇ ਸਤਿਕਾਰ ਨਾਲ ਸ਼ਾਨ ਨਾਲ ਜਿਉਂਦਾ ਸੀ। ਅੱਜ ਜਦੋਂ ਹਿੰਦੂ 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 ਹੁੰਦਾ, ਉਹ ਉਦੋਂ ਇਹਨਾਂ ਨੂੰ ਲੱਗਦਾ ਕਿ ਜੇ ਕਾਂਗਰਸ ਅਕਸਰੀਅਤ ਚ ਆ ਗਈ ਤੇ 85% ਹਿੰਦੂ ਸਾਰੇ ਖਤਮ ਹੋ ਜਾਣਗੇ।
ਚੰਡੀਗੜ੍ਹ ਦਾ ਮੁਲਾਜ਼ਮ ਇਹਨਾਂ ਪਾਲਿਸੀਆਂ ਤੋਂ ਬਿਲਕੁਲ ਇਨਸਿਕਿਉਰ ਹੈ, ਕਿਉਂਕਿ ਇੱਕ ਫਿਊਚਰ ਵਿੱਚ ਵੀ ਜੋ ਪਲਾਨਿੰਗ ਹੈ ਬੀਜੇਪੀ ਦੀ, ਮੈਪਿੰਗ ਹੋ ਚੁੱਕੀ ਤਕਰੀਬਨ ਡਿਪਾਰਟਮੈਂਟਾਂ ਦੀ, ਸਾਰੇ ਪ੍ਰਾਈਵੇਟ ਇਹਨਾਂ ਨੇ ਕਰਨੇ ਚੰਡੀਗੜ੍ਹ ਦੇ। ਦੂਸਰਾ ਜਿਹੜਾ ਵਾ 33 ਤੇ 55 ਦਾ ਫਾਰਮੂਲਾ ਜਿਹੜਾ ਲਿਆ ਰਹੇ, ਉਹ ਤੋਂ ਬੜਾ ਪੈਨਿਕ ਹੋਏ ਪਏ ਆ ਸਾਡੇ ਮੁਲਾਜ਼ਮ।
Punjab ਵਾਲਾ ਉਹ ਠੀਕ ਹੈ 60-40 ਵਾਲਾ ਜਿਹੜਾ Punjab haryana ਦਾ ਚੱਲਦਾ?
ਨਹੀਂ, 60-40 ਰੇਸ਼ੋ ਆਪਾਂ ਤਾਂ ਉਹਦੇ ਨਾਲ ਸਹਿਮਤ ਹਾਂ ਕਿ 33 ਸਾਲ ਤੁਹਾਡੀ ਸਰਵਿਸ ਹੋ ਗਈ ਜਾਂ 55 ਸਾਲ ਤੁਹਾਡੀ ਉਮਰ ਹੋ ਗਈ ਤੇ ਰਿਟਾਇਰਮੈਂਟ ਤੁਹਾਡੀ ਹੋ ਗਈ। ਇਹ ਜਿਹੜਾ ਵਾ ਜੁਲਾਈ ਦੇ ਵਿੱਚ ਰਿਵਿਊ ਮੀਟਿੰਗ ਸਰਕਾਰ ਨੇ ਰੱਖੀ ਹੈ, ਜੇ ਆਉਂਦੀ ਹੈ ਉਹ ਰਿਵਿਊ ਮੀਟਿੰਗ ਦੇ ਵਿੱਚ ਇਹਨਾਂ ਪਾਸ ਕਰਨਾ ਹੀ। ਚੰਡੀਗੜ੍ਹ ਦੇ ਮੁਲਾਜ਼ਮ ਰਹਿ ਨਹੀਂ ਜਾਣੇ। 15,000 ਦੇ ਵਿੱਚੋਂ ਘੱਟੋ ਘੱਟ 8,000 ਮੁਲਾਜ਼ਮ ਜਿਹੜੇ ਆ 55-33 ਦੇ ਵਿੱਚ ਨਿਕਲ ਜਾਣੇ।
ਕੀ ਫਿਰ ਅੱਗੇ ਕਰਨਾ ਕੀ ਚਾਹੁੰਦੇ ਕਿ ਕੰਮ ਜਿਹੜਾ ਮੈਨ ਪਾਵਰ ਨਾਲ ਲਿਆਉਣਾ, ਬੰਦੇ ਕਿੱਥੋਂ ਲਿਆਉਣਗੇ?
ਕਰਨਾ ਚਾਹੁੰਦੇ ਮੈਂ ਆਊਟਸੋਰਸ ਸ਼ੋਸ਼ਣ ਲੋਕਾਂ ਦਾ, ਨਿਚੋੜਨਾ ਖੂਨ ਉਹਨਾਂ ਦਾ।
ਕੀ ਗੱਲ?
ਜਿੰਨਾ ਚਿਰ ਕੰਮ ਕਰਦੇ ਆ ਠੀਕ, ਨਹੀਂ ਤੇ ਕੱਢੋ ਬਾਹਰ ਕੱਢੋ। ਇਹ ਦੇਖਿਆ ਤੁਸੀਂ ਕਿੰਨੀਆਂ ਘਟਨਾਵਾਂ ਚੰਡੀਗੜ੍ਹ 'ਚ ਵਾਪਰ ਰਹੀਆਂ। ਪ੍ਰਸ਼ਾਸਨ ਨੇ ਠੇਕਾ ਵੀ ਨਹੀਂ ਲਿਆ, ਠੇਕੇਦਾਰ ਆਪੇ ਬੰਦੇ ਕੰਮ ਤੇ ਲਾ ਰਿਹਾ 2-2 ਲੱਖ ਰੁਪਈਆ ਲੈ ਕੇ, ਉਹਨਾਂ ਦੇ ਵਿੱਚੋਂ 2 ਮਹੀਨੇ ਦੀ ਸੈਲਰੀ ਦੇ ਕੇ ਆਪ ਗਾਇਬ ਹੋ ਜਾਂਦਾ ਬਾਅਦ ਵਿੱਚ।
ਅਫਸਰਾਂ ਦੀ ਤਾਂ ਜਾਣਕਾਰੀ ਹੈ ਨਹੀਂ ਸਭ ਕੁਝ?
ਬਿਲਕੁਲ ਅਫਸਰਾਂ ਦੀ ਜਾਣਕਾਰੀ 'ਚ ਆ। ਮੇਰੇ ਡਿਪਾਰਟਮੈਂਟ 'ਚ ਬੰਦੇ ਕੰਮ ਕਰ ਰਹੇ ਆ ਵਾਧੂ, ਤੇ ਮੈਨੂੰ ਪਤਾ ਨਹੀਂ ਹੋ ਸਕਦਾ। ਇਹ ਮਿਲੀ ਭਗਤ ਨਾਲ ਕਰ ਰਹੇ ਆ, ਪੂਰਾ ਕਟੋਰੀ ਸਰਕਾਰ ਦੀ ਬਣੀ ਹੈ।
ਸੋ ਗੱਲ ਕਰਾਂਗੇ ਅੱਜ Punjab ਦੀ ਰਾਜਧਾਨੀ ਚੰਡੀਗੜ੍ਹ, haryana ਦੀ ਰਾਜਧਾਨੀ ਚੰਡੀਗੜ੍ਹ। ਇੱਥੇ ਜਿਹੜੇ ਮੁਲਾਜ਼ਮ ਹੁੰਦੇ ਨੇ, ਭਾਵੇਂ ਉਹ ਪੱਕੇ ਤੌਰ ਤੇ ਸਰਕਾਰੀ ਵਿਭਾਗਾਂ ਦੇ ਹੋਣ, ਭਾਵੇਂ ਉਹ ਠੇਕੇ ਤੇ ਰੱਖੇ ਗਏ ਹੋਣ, ਸਿੱਧਾ ਜਿਹੜਾ ਕਈਆਂ ਦਾ ਤਾਲੁਕ ਹੈ ਕੇਂਦਰ ਨਾਲ ਹੁੰਦਾ, ਕਿਉਂਕਿ ਯੂਟੀਏ ਹੈਗਾ। ਔਰ ਆਪਾਂ ਜੇ ਬੜੇ ਸੌਖੇ ਕਹੀਏ, ਜਿਹੜੇ ਇਹ ਅਗਵਾਈ ਕਰਦੇ ਰਹੇ ਨੇ ਮੁਲਾਜ਼ਮਾਂ ਦੀ, ਅਜੀਤ ਸਿੰਘ ਹੁਣੀ ਨੇ, ਹੋਰ ਵੀ ਨੇ ਸਾਥੀ, ਸ਼ੋਭਾ ਰਾਵਤ ਹੁਣੀ ਨੇ, ਹੋਰ ਸਾਥੀ ਮੌਜੂਦ ਨੇ, ਸ਼ਰਮਾ ਜੀ ਮੌਜੂਦ ਨੇ। ਬੜੇ ਸੌਖੇ ਇਹ ਰੋਜ਼ਗਾਰ ਦੇ ਨਾਂ ਤੇ ਨਰਿੰਦਰ ਮੋਦੀ ਨੂੰ ਕਿਮ ਜੋਂਗ ਨਾਲ ਤੁਲਨਾ ਕਰ ਰਹੇ ਨੇ। ਕਿੱਦਾਂ ਕਰ ਰਹੇ ਨੇ, ਗੱਲਬਾਤ ਕਰਦੇ ਆ। ਬੜੀ ਸੌਖੀ ਤੁਸੀਂ ਤੁਲਨਾ ਕਰਤੀ ਕਿ ਮੁਲਾਜ਼ਮਾਂ ਦੇ ਨਾਂ ਤੇ ਸਾਨੂੰ ਮੋਦੀ ਕਿਮ ਜੋਂਗ ਵਰਗਾ ਲੱਗਦਾ, ਕਿਵੇਂ?
ਜਦੋਂ ਮੁਲਾਜ਼ਮ ਆਪਣੀ ਮੰਗ ਦੀ ਗੱਲ ਕਰਦਾ ਹੈ, ਇਹਨਾਂ ਨੇ ਕਿਸੇ ਵੀ ਤਰ੍ਹਾਂ ਨਾਲ ਸਾਰੀਆਂ ਪੋਸਟਾਂ ਖਤਮ ਕਰਤੀਆਂ। ਬਹੁਤ ਵੱਡਾ ਇੱਕ ਐਗਜ਼ਾਮਪਲ ਆ ਦੁਨੀਆ ਦਾ, ਭਾਰਤ ਦਾ ਨਹੀਂ, ਸਭ ਤੋਂ ਵੱਧ ਨੌਕਰੀਆਂ ਦੇਣ ਵਾਲਾ ਮਹਿਕਮਾ ਰੇਲਵੇ। ਰੇਲਵੇ ਦੇ ਵਿੱਚ ਰੇਲਵੇ ਮਿਨਿਸਟਰ ਕਹਿੰਦਾ ਜੀ ਰੇਲਵੇ ਤਾਂ ਅਸੀਂ ਸਫ਼ਰ ਵਾਸਤੇ ਬਣਾਈ ਹੈ ਤੇ ਭਾਰਤ ਵਾਸੀਆਂ ਨੂੰ ਨੌਕਰੀ ਕੌਣ ਦੇਗਾ? ਲੱਖਾਂ ਕਰੋੜ ਦੇ ਬੇਲ ਆਊਟ ਪੈਕੇਜ ਅਡਾਨੀਆਂ ਕੋਲੇ ਨੇ। ਮੈਂ ਵਿਦ ਅਥਾਰਟੀ ਕਹਿ ਰਿਹਾ, ਸੀ ਪੋਰਟ ਉਹਨਾਂ ਨੂੰ ਦੇਤੇ ਸਮੁੰਦਰ ਦੇ ਕਿਨਾਰੇ, ਬਾਹਰੋਂ ਬਾਹਰ ਰਿਫਾਈਨਰੀ ਕਰ ਕਰਕੇ ਉਹਨਾਂ ਨੂੰ ਸਬਸਿਡੀਆਂ ਭਾਰਤ ਦੀਆਂ, ਤੇ ਬਾਹਰੋਂ ਬਾਹਰ ਜਾ ਕੇ ਉਹ ਤੇਲ ਰਿਫਾਈਨ ਕਰਕੇ ਬਾਹਰੋਂ ਬਾਹਰ ਵੇਚ ਰਹੇ ਆ। ਇਹ ਸਿਰਫ ਠੱਗੀ ਕਰ ਰਹੇ ਆ, ਲੱਖਾਂ ਕਰੋੜ ਰੁਪਏ ਲਾ ਰਹੇ ਆ।
ਚੰਡੀਗੜ੍ਹ ਦੇ ਮੁਲਾਜ਼ਮਾਂ ਦਾ ਕਿੱਦਾਂ ਘਾਣ ਹੋ ਰਿਹਾ?
ਚੰਡੀਗੜ੍ਹ ਦੇ ਵਿੱਚ ਇਹਨਾਂ ਨੇ ਸਾਰੀਆਂ ਪੋਸਟਾਂ, ਕਹਿੰਦੇ ਜੀ 1 ਸਾਲ ਤੋਂ ਬਾਅਦ ਜਿਹੜੀ ਪੋਸਟ ਖਾਲੀ ਰਹਿ ਗਈ, ਪਹਿਲੇ ਤਾਂ 10% ਦਾ ਇੱਕ ਕੱਟ ਇੰਪੋਜ਼ ਕਰਦੇ ਆ, 10% ਦਾ ਕੱਟ ਹੈ ਪੋਸਟਾਂ ਦੇ ਉੱਪਰ। 10% ਦਾ ਕੱਟ ਤੋਂ ਬਾਅਦ ਜਿਹੜੀ ਪੋਸਟ 1 ਸਾਲ ਖਾਲੀ ਰਹਿ ਗਈ ਉਹ ਸਕਰੀਨਿੰਗ ਕਮੇਟੀ ਕੋਲੇ, ਤੇ ਸਕਰੀਨਿੰਗ ਕਮੇਟੀ ਕੋਲੇ 1 ਸਾਲ ਬਾਅਦ 1 ਸਾਲ ਪੋਸਟਾਂ ਭਰਨੀਆਂ ਨਹੀਂ, ਉਸ ਤੋਂ ਬਾਅਦ ਸਾਰੀਆਂ ਪੋਸਟਾਂ ਖਤਮ ਖਤਮ ਖਤਮ। ਚੰਡੀਗੜ੍ਹ ਦੇ ਵਿੱਚ 22,000 ਪੋਸਟਾਂ ਸੀ, ਚੰਡੀਗੜ੍ਹ ਸਿਰਫ ਫੇਜ਼ 1 ਸੀ, ਚੰਡੀਗੜ੍ਹ ਦਾ ਫੇਜ਼ 5 ਸ਼ੁਰੂ ਹੋਣ ਲੱਗਾ ਹੈ। ਚੰਡੀਗੜ੍ਹ ਦੇ ਫੇਜ਼ 4 ਹੋ ਗਏ ਤੇ ਪੋਸਟਾਂ ਜਿਹੜੀਆਂ ਹੁਣ ਸੱਤਵਾਂ ਹਿੱਸਾ ਵੀ ਨਹੀਂ ਰਹਿ ਗਈਆਂ,
ਘਟਦੀਆਂ ਜਾ ਰਹੀਆਂ, ਤੁਸੀਂ ਹੀ ਉਹ ਲੋਕ ਸੀ ਜਿਨ੍ਹਾਂ ਨੇ 10 ਸਾਲ ਕਿਰਨ ਖੇਰ ਨੂੰ ਆਪਣੇ ਇੱਥੇ ਦਿੱਤੇ ਨੇ।
ਖਤਮ ਹੋ ਰਹੀਆਂ ਬਿਲਕੁਲ।
ਕਿਰਨ ਖੇਰ ਨੇ ਕੀ ਕੀਤਾ ਫਿਰ ਤੁਹਾਡੇ ਭਲੇ ਲਈ?
ਮੈਂ ਤੁਹਾਨੂੰ ਇਹ ਦੱਸਦਾ ਜੀ ਕਿ ਕਿਰਨ ਖੇਰ ਜਿਹੜੀ ਹੈ ਨਾ, ਸਟਾਰਡਮ ਲੈ ਕੇ ਆਈ। ਸਾਨੂੰ ਲੱਗਿਆ ਕਿ ਅਸੀਂ ਸਤਾਏ ਹੋਏ ਸੀ, ਐਂਟੀ ਇਨਕੰਬੈਂਸੀ ਸਾਨੂੰ ਥੋੜੀ ਜੀ ਜਿਹੜੀ ਹੈ ਨਾ ਲੋਕਾਂ ਨੂੰ ਲੱਗਦੀ ਹੈ। ਜਿਸ ਬੰਦੇ ਕੋਲੇ ਜਿਹੜੀ ਚੀਜ਼ ਸਾਡੇ ਕੋਲੇ ਹਾਸਲ ਹੈ ਨਾ, ਉਹਦਾ ਕਰੇਜ਼ ਥੋੜਾ ਜਿਹਾ ਘਟ ਜਾਂਦਾ ਹੈ। ਉਹਦੇ ਤੋਂ ਬਾਅਦ ਤਾਂ ਮੈਂ ਵਿਦ ਅਥਾਰਟੀ ਕਹਿ ਰਿਹਾ, ਜਦੋਂ ਮੈਂ ਡਿਫੈਂਸ ਦੀ ਗੱਲ ਕੀਤੀ ਕਿ ਜਿਹੜੀ ਦੇਸ਼ ਵਾਸਤੇ ਲੜਨ ਵਾਲੀ ਹੈ, 300 ਪਰਿਵਾਰਾਂ ਨੂੰ ਬਚਾ ਲਓ, ਗਵਰਨਮੈਂਟ ਪ੍ਰੈਸ ਵਾਲੇ ਬੰਦਿਆਂ ਦੀ ਡਿਗਨਿਟੀ ਹੈ, ਰਿਟਾਇਰਮੈਂਟ ਤੇ ਬਚਾ ਲਓ। ਤੇ ਬੀਬੀ ਕਿਰਨ ਖੇਰ ਜੀ ਮੈਨੂੰ ਰਾਤ ਨੂੰ ਘਰ ਗਏ, ਕਿਉਂਕਿ ਮੈਂ ਉਹਨਾਂ ਦੀ ਆਰਗੇਨਾਈਜੇਸ਼ਨ ਦਾ ਸੂਬਾ ਪ੍ਰਧਾਨ ਸੀ, ਆਲ ਇੰਡੀਆ ਸੈਕਟਰੀ ਸੀ। ਮੈਨੂੰ ਕਹਿੰਦੀ, ਅਜੀਤ ਜੀ, ਮੈਨੂੰ ਦੁੱਖ ਬੜਾ ਲੱਗਿਆ, ਪਰ ਮੈਂ ਮੁਲਾਜ਼ਮਾਂ ਦੀ ਗੱਲ ਜਿਹੜੀ ਹੈ ਨਾ ਤੇ ਹਾਊਸਿੰਗ ਬੋਰਡ ਦੇ ਮੁਲਾਜ਼ਮਾਂ ਦੀ ਗੱਲ, ਇਹ ਨਾ ਮੈਨੂੰ ਨਹੀਂ ਸਮਝ ਆਉਂਦੀ, ਮੇਰਾ ਸਿਰ ਚਕਰਾਉਣ ਲੱਗ ਜਾਂਦਾ ਤੇ ਅਸੀਂ ਗਲਤੀ ਕਰ ਲਈ। ਮੈਂ ਕਿਰਨ ਖੇਰ ਨੂੰ ਵਿਦ ਅਥਾਰਟੀ ਪੁੱਛਦਾ ਕਿ ਕਿਰਨ ਖੇਰ ਜੀ, ਤੁਸੀਂ ਚੰਡੀਗੜ੍ਹ ਨਾਲ ਜਿਹੜਾ ਧਰੋਹ ਕਮਾਇਆ, modi ਤੁਹਾਨੂੰ ਐਪਲੀਕੈਂਟ ਬਣਾ ਸਕਦਾ ਸੀ, ਸਿਰਫ modi ਤੁਹਾਨੂੰ ਐਪਲੀਕੇਸ਼ਨ ਦੇ ਕੇ ਐਪਲੀਕੈਂਟ ਬਣਾ ਸਕਦਾ ਸੀ। ਤੁਹਾਡੀ ਅਪਾਇੰਟਿੰਗ ਅਥਾਰਟੀ ਤਾਂ ਅਸੀਂ ਆ, ਸਾਡੇ ਹੁਕਮਰਾਨ ਤਾਂ ਅਸੀਂ ਆ, ਤੇ ਤੁਸੀਂ ਕੀ ਕਰਦੇ ਜੇ? ਇੱਕ ਸੜਕ ਬਣਵਾ ਕੇ ਕਹਿੰਦੇ ਹੋ ਜੀ ਜੇ ਹੁਣ ਵੀ ਲੋਕਾਂ ਨੇ ਮੈਨੂੰ ਵੋਟਾਂ ਨਾ ਪਾਈਆਂ ਤੇ ਫਿਰ ਤੇ ਛਿੱਤਰ ਪੈਣੇ ਚਾਹੀਦੇ ਆ।
ਗੱਲ ਇਹ ਹੈ, ਤੁਸੀਂ ਕਹਿ ਰਹੇ ਹੋ ਵੀ ਜਿਹੜੀਆਂ ਨੌਕਰੀਆਂ ਗਿਣਤੀ ਘਟਦੀ ਜਾ ਰਹੀ ਹੈ ਪੋਸਟਾਂ ਦੀ ਹੈ, ਜਿਹੜੀ ਠੇਕੇ ਤੇ ਵੀ ਰੱਖ ਰਹੇ ਆ ਉਹਦੇ 'ਚ ਤਨਖਾਹ ਉਹਨਾਂ ਦੀ ਕੱਟੀ ਜਾਂਦੀ ਹੈ ਜੈਮ ਪੋਰਟਲ ਵੱਲੋਂ। ਇਹ ਤਾਂ ਹੈ ਨਹੀਂ ਕਿ ਪਿਛਲੇ 10 ਸਾਲਾਂ ਸਭ ਕੁਝ ਹੋਇਆ। ਉਸ ਤੋਂ ਪਹਿਲਾਂ ਜਿਹਦੇ ਤੁਸੀਂ ਸੋਹਿਲੇ ਗਾ ਰਹੇ ਹੋ, ਪਵਨ ਕੁਮਾਰ ਬੰਸਲ ਇੱਥੋਂ ਐਮਪੀ ਰਹੇ ਨੇ, ਕਾਂਗਰਸ ਦੇ ਸੋਹਿਲੇ ਗਾ ਰਹੇ ਹੋ, ਉਹਨਾਂ ਨੇ ਕੀ ਕੀਤਾ ਫਿਰ ਤੁਹਾਡੇ ਲਈ?
ਬਿਲਕੁਲ, ਜਿਹੜੀ ਇਹ ਪ੍ਰਾਈਵੇਟਾਈਜੇਸ਼ਨ ਦੀ ਪਾਲਿਸੀ ਮਨਮੋਹਨ ਸਿੰਘ ਲੈ ਕੇ ਆਏ ਸੀਗੇ, ਉਸ ਵਕਤ ਉਹਨਾਂ ਨੇ EMPLOYEES ਵਾਸਤੇ ਬਹੁਤਾ ਕੁਝ ਨਹੀਂ ਰੱਖਿਆ, ਸਕਰੀਨਿੰਗ ਕਮੇਟੀ ਲੈ ਕੇ ਆਏ, ਪਰ ਉਹਨਾਂ ਨੇ ਸਿਰਫ ਇਹ ਕੀਤਾ ਕਿ ਘਾਟੇ ਵਾਲੇ ਮਹਿਕਮੇ ਜਿਹੜੇ ਨੇ ਉਹ ਵੇਚੇ। modi ਸਾਹਿਬ ਨੇ ਤਾਂ ਇੰਡੀਅਨ ਆਇਲ ਜਿਹੜੀ 1.25 ਸਾਲ ਦੇ ਵਿੱਚ ਜਿੰਨੇ ਪੈਸੇ ਆਉਂਦੇ ਉਹਨੇ ਸਾਰੀ ਵੇਚ ਹੀ ਦਿੱਤੀ। ਇਹਨਾਂ ਨੇ ਭੇਲ ਵੇਚਤੀ, ਸਾਰੀਆਂ ਵੇਚਤੀਆਂ।
23 ਵਿਕੀਆਂ ਕੋਲ।
ਪ੍ਰੋਫਿਟ ਅਦਾਰੇ ਤੇ ਕਦੀ ਨਹੀਂ ਸੀ ਮਨਮੋਹਨ ਸਿੰਘ ਨੇ ਵੇਚੇ।
ਸਵਾਲ ਇਹ ਹੈ ਕਿ ਤੁਸੀਂ ਕਾਂਗਰਸ ਨੂੰ ਸਪੋਰਟ ਕਰਨ ਦੀ ਗੱਲ ਕਰ ਰਹੇ ਹੋ, ਕਾਂਗਰਸ ਨੇ ਕਿਹੜਾ ਤੁਹਾਡੀ ਬਹੁਤ ਵੈਲਫੇਅਰ ਕਰਤੀ? ਸਵਾਲ ਇਹ ਹੈ ਜਦੋਂ ਪਵਨ ਬੰਸਲ
ਨਹੀਂ, ਪਰ ਕਾਂਗਰਸ ਇਹ ਤੇ ਨਹੀਂ ਸੀ ਕਰ ਸਕਦੀ ਕਿ ਸਾਰੀਆਂ ਹੀ ਪੋਸਟਾਂ ਗਰੁੱਪ ਡੀ ਦੀਆਂ 2 ਕਰੋੜ ਪੋਸਟਾਂ ਇੱਕ ਫੈਸਲੇ ਨਾਲ ਖਤਮ ਕਰਤੀਆਂ। ਅਸੀਂ ਪਵਨ ਕੁਮਾਰ ਦਾ ਉਹ ਨਹੀਂ ਕਰਦੇ, ਪਰ ਜਦੋਂ ਇੰਡੀਅਨ ਪੋਲਿਟਿਕਸ ਦੇ ਵਿੱਚ ਨਾ ਇੱਕ ਗੱਲ ਸਾਡੇ ਕੋਲ ਆਪਸ਼ਨ ਆਉਂਦੀ ਹੈ ਕਿ to choose the best among the worst. ਸਾਡੀ ਹਾਲਾਤ ਇਹ ਸੀ ਕਿ ਬਈ ਸੀਖੇ ਕਬਾਬ ਹੈ ਹਮ, ਹਰ ਸੂ ਕਰਵਟ ਬਦਲਤੇ हैं, जो जल जाता है ये पहलू तो वो पहलू बदलते हैं। ਸਾਡੇ ਨਾਲ ਧੱਕਾ ਤਾਂ ਹੋਇਆ, ਪਰ ਇਹ ਕਾਂਗਰਸ ਜਿਹੜੀ ਹੈ ਮੁਲਾਜ਼ਮਾਂ ਨਾਲ ਪਿਆਰ ਤਾਂ ਕਰਦੀ ਸੀ, ਦੇਸ਼ ਨਾਲ ਪਿਆਰ ਤਾਂ ਕਰਦੀ, ਹੁਣ ਤਾਂ ਜਮਹੂਰੀਅਤ ਤੇ ਹੀ ਖਤਰਾ ਹੈ, ਸੰਵਿਧਾਨ ਤੇ ਹੀ ਖਤਰਾ ਹੈ। ਇਹ ਤਾਂ ਭਾਈਚਾਰੇ ਨੂੰ ਖਤਮ ਕਰਨਾ ਚਾਹੁੰਦੇ ਆ। ਇਹ ਤਾਂ ਕਹਿੰਦੇ ਆ ਤੁਹਾਡੇ ਕੋਲੇ 400, ਜੇ ਤੁਹਾਡੇ ਕੋਲੇ 4 ਕਮਰਿਆਂ ਦਾ ਮਕਾਨ ਹੈ ਤੇ 2 ਕਮਰੇ ਤੁਹਾਡੇ ਕਾਂਗਰਸ ਲੈ ਜਾਏਗੀ। ਤੇ ਫਿਰ ਮੈਂ modi ਨੂੰ ਪੁੱਛਣਾ ਚਾਹੁੰਦਾ, ਫਿਰ ਤੇਰੀਆਂ 400 ਸੀਟਾਂ ਆ ਰਹੀਆਂ, ਉਹਦੇ ਚੋਂ ਵੀ 200 rahul gandhi ਨਾ ਲੈ ਜੇ।
ਉਹਦੇ ਕੋਲੇ ਸੌਦਾ ਹੈ।
ਇੱਕ ਜੋਸ਼ੀ ਨੇ ਕਹਿ ਵੀ ਦਿੱਤਾ, ਕਹਿੰਦਾ ਉਹ ਬਣਦਾ ਨਹੀਂ ਐਤਕੀ modi ਪੀਐਮ।
ਨਹੀਂ, ਜੋ modi, ਅਗਰ ਭਾਰਤ ਦੇ ਲੋਕ ਜਾਗਰੂਕ ਨੇ, ਅਗਰ ਭਾਰਤ ਦੇ ਲੋਕ ਜਾਗਰੂਕ ਨੇ, ਜੇ ਭਾਰਤ ਦੇ ਲੋਕਾਂ ਦੀ ਜ਼ਮੀਰ ਜਿਉਂਦਾ ਹੈ, ਤੇ ਉਸ ਵਕਤ ਜਦੋਂ ਭਾਰਤ ਦਾ ਰਾਸ਼ਟਰਪਤੀ, ਬੜੀ ਅਥਾਰਟੀ ਨਾਲ ਕਹਿ ਰਿਹਾ, ਜਦੋਂ ਭਾਰਤ ਦਾ ਰਾਸ਼ਟਰਪਤੀ ਮੁਸਲਮਾਨ ਸੀ, ਜਦੋਂ ਭਾਰਤ ਦਾ ਪ੍ਰਧਾਨ ਮੰਤਰੀ ਸਿੱਖ ਸੀ, ਜਦੋਂ ਭਾਰਤ ਦੀ ਸਪੀਕਰ ਦਲਿਤ ਸੀ, ਜਦੋਂ ਰੂਲਿੰਗ ਪਾਰਟੀ ਦੀ ਚੇਅਰਪਰਸਨ ਈਸਾਈ ਸੀ, ਉਦੋਂ ਹਿੰਦੂ ਬੜੇ ਸਤਿਕਾਰ ਨਾਲ, ਸ਼ਾਨ ਨਾਲ ਜਿਉਂਦਾ ਸੀ। ਅੱਜ ਜਦੋਂ ਹਿੰਦੂ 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 ਹੁੰਦਾ, ਉਹ ਉਦੋਂ ਇਹਨਾਂ ਨੂੰ ਲੱਗਦਾ ਕਿ ਜੇ ਕਾਂਗਰਸ ਅਕਸਰੀਅਤ ਚ ਆ ਗਈ ਤੇ 85% ਹਿੰਦੂ ਸਾਰੇ ਖਤਮ ਹੋ ਜਾਣਗੇ।
ਬਿਲਕੁਲ ਠੀਕ ਹੈ। ਸ਼ਰਮਾ ਜੀ, ਕਿੰਨਾ ਇਨਸਿਕਿਉਰ ਹੈ ਚੰਡੀਗੜ੍ਹ ਦਾ ਮੁਲਾਜ਼ਮ?
ਚੰਡੀਗੜ੍ਹ ਦਾ ਮੁਲਾਜ਼ਮ ਇਹਨਾਂ ਪਾਲਿਸੀਆਂ ਤੋਂ ਬਿਲਕੁਲ ਇਨਸਿਕਿਉਰ ਹੈ, ਕਿਉਂਕਿ ਇੱਕ ਫਿਊਚਰ ਵਿੱਚ ਵੀ ਜੋ ਪਲਾਨਿੰਗ ਹੈ ਬੀਜੇਪੀ ਦੀ, ਮੈਪਿੰਗ ਹੋ ਚੁੱਕੀ ਤਕਰੀਬਨ ਡਿਪਾਰਟਮੈਂਟਾਂ ਦੀ, ਸਾਰੇ ਪ੍ਰਾਈਵੇਟ ਇਹਨਾਂ ਨੇ ਕਰਨੇ ਚੰਡੀਗੜ੍ਹ ਦੇ। ਦੂਸਰਾ ਜਿਹੜਾ ਵਾ 33 ਤੇ 55 ਦਾ ਫਾਰਮੂਲਾ ਜਿਹੜਾ ਲਿਆ ਰਹੇ, ਉਹ ਤੋਂ ਬੜਾ ਪੈਨਿਕ ਹੋਏ ਪਏ ਆ ਸਾਡੇ ਮੁਲਾਜ਼ਮ।
Punjab ਵਾਲਾ ਉਹ ਠੀਕ ਹੈ, 60-40 ਵਾਲਾ ਜਿਹੜਾ Punjab haryana ਚੱਲਦਾ?
ਨਹੀਂ, 60-40 ਰੇਸ਼ੋ ਆਪਾਂ ਤਾਂ ਉਹਦੇ ਨਾਲ ਸਹਿਮਤ ਆ, ਪਰ ਉਹ ਕਦੋਂ ਤੱਕ ਆਪਾਂ ਚਾਹੁੰਦੇ ਯੂਟੀ ਦਾ ਕਾਡਰ ਇਹਨਾਂ ਨੂੰ ਡਿਵੈਲਪ ਕਰਨਾ ਚਾਹੀਦਾ ਅਲਟੀਮੇਟਲੀ, ਆਪਣਾ ਕਾਡਰ ਜਿਹੜਾ ਡਿਵੈਲਪ ਕਰਨਾ ਚਾਹੀਦਾ।
ਆਪਣਾ ਕਾਡਰ।
ਪਰ ਦੂਸਰੀ ਜਿਹੜੀ ਗੱਲ ਆਪਾਂ ਕਰ ਰਹੇ ਸੀ ਨਾ, 33 ਤੇ 55 ਦਾ ਜਿਹੜਾ ਫਾਰਮੂਲਾ ਲਾਗੂ ਕਰ ਰਹੇ ਆ ਕਿ 33 ਸਾਲ ਤੁਹਾਡੀ ਸਰਵਿਸ ਹੋ ਗਈ ਜਾਂ 55 ਸਾਲ ਤੁਹਾਡੀ ਉਮਰ ਹੋ ਗਈ ਤੇ ਰਿਟਾਇਰਮੈਂਟ ਤੁਹਾਡੀ ਹੋ ਜਾਊਗੀ। ਇਹ ਜਿਹੜਾ ਵਾ ਜੁਲਾਈ ਦੇ ਵਿੱਚ ਰਿਵਿਊ ਮੀਟਿੰਗ ਸਰਕਾਰ ਨੇ ਰੱਖੀ ਹੈ, ਜੇ ਆਉਂਦੀ ਹੈ ਤੇ ਉਹ ਰਿਵਿਊ ਮੀਟਿੰਗ ਦੇ ਵਿੱਚ ਇਹਨਾਂ ਪਾਸ ਕਰਨਾ ਹੀ ਆ, ਤੇ ਚੰਡੀਗੜ੍ਹ ਦੇ ਮੁਲਾਜ਼ਮ ਰਹਿ ਨਹੀਂ ਜਾਣੇ। 15,000 ਦੇ ਵਿੱਚੋਂ ਘੱਟੋ ਘੱਟ 8,000 ਮੁਲਾਜ਼ਮ ਜਿਹੜੇ ਆ 55 33 ਦੇ ਵਿੱਚ ਨਿਕਲ ਜਾਣੇ ਆ। ਇਹਨਾਂ ਦਾ ਬਿਲਕੁਲ ਫਰਮ ਫਾਰਮੂਲਾ ਬੜਾ ਇਹਨਾਂ ਕਰਨਾ ਚਾਹੁੰਦੇ
ਕੀ ਫਿਰ ਅੱਗੇ ਕਰਨਾ ਕੀ ਚਾਹੁੰਦੇ ਆ? ਕਿ ਕੰਮ ਜਿਹੜਾ ਮੈਨ ਪਾਵਰ ਨਾਲ ਹੀ ਹੋਣਾ, ਬੰਦੇ ਕਿੱਥੋਂ ਲਿਆਉਣਗੇ? ਕੀ
ਆਊਟਸੋਰਸ ਸ਼ੋਸ਼ਣ ਲੋਕਾਂ ਦਾ, ਨਿਚੋੜਨਾ ਖੂਨ ਉਹਨਾਂ ਦਾ। ਜਿੰਨਾ ਚਿਰ ਕੰਮ ਕਰਦੇ ਆ ਠੀਕ, ਨਹੀਂ ਤੇ ਕੱਢੋ ਬਾਹਰ ਕੱਢੋ। ਇਹ ਦੇਖਿਆ ਤੁਸੀਂ ਕਿੰਨੀਆਂ ਘਟਨਾਵਾਂ ਚੰਡੀਗੜ੍ਹ 'ਚ ਵਾਪਰ ਰਹੀਆਂ? ਪ੍ਰਸ਼ਾਸਨ ਨੇ ਠੇਕਾ ਵੀ ਨਹੀਂ ਲਿਆ, ਠੇਕੇਦਾਰ ਆਪੇ ਬੰਦੇ ਕੰਮ ਤੇ ਲਾ ਰਿਹਾ 2-2 ਲੱਖ ਰੁਪਈਆ ਲੈ ਕੇ, ਉਹਨਾਂ ਦੇ ਵਿੱਚੋਂ 2 ਮਹੀਨੇ ਦੀ ਸੈਲਰੀ ਦੇ ਕੇ ਆਪ ਗਾਇਬ ਹੋ ਜਾਂਦਾ ਬਾਅਦ ਵਿੱਚ। ਇਹ ਚੱਲ ਰਿਹਾ।
ਕੀ ਲੱਗਦਾ ਹੈ ਅਫਸਰਾਂ ਦੀ ਤਾਂ ਜਾਣਕਾਰੀ 'ਚ ਹੈ ਨਹੀਂ ਸਭ ਕੁਝ?
ਇੱਥੋਂ ਪਤਾ ਬਿਲਕੁਲ ਅਫਸਰਾਂ ਦੀ ਜਾਣਕਾਰੀ 'ਚ ਆ। ਮੇਰੇ ਡਿਪਾਰਟਮੈਂਟ 'ਚ ਬੰਦੇ ਕੰਮ ਕਰ ਰਹੇ ਆ ਵਾਧੂ, ਤੇ ਮੈਨੂੰ ਪਤਾ ਨਹੀਂ ਹੋ ਸਕਦਾ? ਇਹ ਮਿਲੀ ਭਗਤ ਨਾਲ ਕਰ ਰਹੇ ਆ। ਪੂਰਾ ਕਟੋਰੀ ਸਰਕਾਰ ਦੀ ਬਣੀ ਹੈ। ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਬਹੁਤੇ ਅਧਿਕਾਰੀ ਕਟੋਰੀ ਦਾ ਕੰਮ ਕਰ ਰਹੇ ਆ ਸਰਕਾਰ ਵਾਸਤੇ। ਇਸ ਕਰਕੇ ਆਪਾਂ ਐਰਕਾ ਤਕਰੀਬਨ ਕੁਝ ਮੁਲਾਜ਼ਮਾਂ ਨੂੰ ਛੱਡ ਕੇ ਤਕਰੀਬਨ ਐਰਕਾ ਮੁਲਾਜ਼ਮ ਜਿਹੜੇ ਆ ਬੀਜੇਪੀ ਦੇ ਖਿਲਾਫ ਭੁਗਤਣਗੇ।
शोभा जी, आप रिप्रेजेंट करती हैं कॉन्ट्रैक्चुअल कर्मचारियों को। जेम पोर्टल की क्या सर्विसेज हैं, कैसे वो शोषण कर रहे हैं कर्मचारियों का?
बस इसका जवाब अगर मैं शब्दों में दूं तो बहुत खतरनाक, कह नहीं सकती हूँ। बस अनलिमिट जो शोषण हो रहा है ना, बहुत बुरे तरीके से हो रहा है। हम ये कहना चाहें कि अगर ये सरकार चेंज होती तो I think बहुत अच्छा रिस्पॉन्स रहेगा।
जैसे बता रहे थे कि 15,000 वेतन पे रखते हैं, 11,000 देते हैं।
बिल्कुल सही बात है ये।
150 ਕੰਪਲੇਂਟਸ ਨੇ ਪੈਂਡਿੰਗ ਸਰ।
ये बहुत ज्यादा।
ਜਦੋਂ ਠੇਕੇਦਾਰਾਂ ਦੀ ਲੁੱਟ ਦੀ 150 ਕੰਪਲੇਂਟਸ ਪੈਂਡਿੰਗ ਨੇ। ਐਫੀਡੇਵਿਟ ਦੇ ਦੇ ਕੇ EMPLOYEES ਨੇ ਦਿੱਤਾ ਹੈ ਕਿ ਠੇਕੇਦਾਰ 6 ਮਹੀਨੇ ਲਈ ਨੌਕਰੀ ਤੇ ਰੱਖਦਾ ਹੈ। ਇਹ ਸਿਰਫ ਇਸ ਕਰਕੇ ਜੈਮ ਪੋਰਟਲ ਕਰ ਰਹੇ ਆ ਕਿ ਵੀ ਅਸੀਂ ਦੱਸੀਏ ਕਿ ਅਸੀਂ ਨੌਕਰੀਆਂ ਦੇ ਰਹੇ ਹਾਂ।
ਕਿਹਦਾ ਜੈਮ ਪੋਰਟਲ ਹੈ ਕਿਹਦਾ?
ਜੈਮ ਪੋਰਟਲ amit shah ਦੇ ਪੁੱਤਰ ਦਾ ਕਿਹਾ ਜਾਂਦਾ ਹੈ। ਕਹਿੰਦੇ ਉਹਦਾ ਜੈਮ ਪੋਰਟਲ ਹੈ। 6 ਮਹੀਨੇ ਲਈ ਰੱਖਦੇ ਆ, 1.5 ਮਹੀਨੇ ਤਨਖਾਹ ਤੋਂ ਲੈ ਲੈਂਦੇ ਆ, 6 ਮਹੀਨੇ ਬਾਅਦ ਫੇਰ 1.5 ਮਹੀਨੇ ਤਨਖਾਹ ਲੈਂਦੇ ਆ। ਇਹ ਲੁੱਟ ਹੈ, ਸਰਕਾਰੀ ਲੁੱਟ ਹੈ। ਜੇ ਸਰਕਾਰਾਂ ਲੁੱਟਣ, ਜੇ ਕਹਿੰਦੇ ਆ ਜਿਸ ਦੇਸ਼ ਦਾ ਰਾਜਾ, ਮੇਰਾ ਕੋਟ ਹੈ, ਜਿਸ ਦੇਸ਼ ਦਾ ਰਾਜਾ ਵਪਾਰੀ ਬਣ ਜਾਏਗਾ, ਉਸ ਦੇਸ਼ ਦੀ ਪ੍ਰਜਾ ਨੂੰ ਭਿਖਾਰੀ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਔਰ modi ਜੀ ਸ਼੍ਰੀਲੰਕਾ ਦੇ ਵਿੱਚ ਹਿਊਮੈਨਿਟੇਰੀਅਨ ਗਰਾਊਂਡ ਤੇ ਮਦਦ ਕਰਨ ਜਾਂਦੇ ਆ ਤੇ ਉੱਥੇ ਜਾ ਕੇ ਅਡਾਨੀ ਜੋਗੀ ਬਿਜਲੀ ਦਾ ਠੇਕਾ ਮੰਗ ਕੇ, ਸਰਕਾਰ ਮੁੱਲ ਮੰਗ ਕੇ ਲਿਆਉਂਦੇ ਆ। ਸੋਲਰ ਪੈਨਲ ਜ਼ਰੂਰੀ ਹੈ ਇੱਕ ਕਨਾਲ ਦੀ ਬਿਲਡਿੰਗ ਤੇ। ਸੋਲਰ ਪੈਨਲ ਤੇ ਦੋ ਮੇਕ ਅਪਰੂਵ ਹੈ, ਦੋਨੋਂ ਅਡਾਨੀ ਦੇ ਨੇ। ਸੀਮੈਂਟ ਦੀ 11 ਕੰਪਨੀਆਂ ਅਡਾਨੀ ਨੇ ਲੈ ਲਈਆਂ, ਸੀਮੈਂਟ ਸਾਰਾ ਅਡਾਨੀ ਦਾ ਹੋ ਜਾਏਗਾ।
ਬਿਲਕੁਲ ਠੀਕ ਹੈ। ਸੋ loksabha ਚੋਣਾਂ ਜਦੋਂ ਹੋਣੀਆਂ ਨੇ, ਵੋਟਾਂ ਜਦੋਂ ਪੈਣਗੀਆਂ, ਤਾਂ ਇਹੀ ਗੱਲਾਂ ਜਿਹੜੀਆਂ ਲੋਕਾਂ ਦੇ ਵਿੱਚ ਇਸ ਟਾਈਮ ਘਰ ਕਰ ਗਈਆਂ ਨੇ, ਕਿੱਦਾਂ ਸ਼ੋਸ਼ਣ, ਖਾਸ ਕਰ ਆਪਾਂ ਯੂਟੀ ਚੰਡੀਗੜ੍ਹ ਦੀ ਗੱਲ ਕਰੀਏ, ਸਾਡੇ ਦੇਸ਼ ਦੇ ਵਿੱਚ 8 ਯੂਟੀਜ਼ ਨੇ, ਉਹਨਾਂ ਚੋਂ ਇੱਕ ਹੈਗਾ, ਮਹੱਤਵਪੂਰਨ ਥਾਂ ਰੱਖਦਾ ਪੂਰੇ ਦੇਸ਼ ਦੇ ਵਿੱਚ ਆਪਣੇ, ਤਾਂ ਕਿੰਨਾ ਕੁ ਲੋਕ ਸਤਾਏ ਹੋਏ ਨੇ ਇਸ ਭਾਜਪਾ ਸਰਕਾਰ ਦੇ ਤੇ ਕਿੰਨਾ ਕੁ ਇਹਨਾਂ ਨੂੰ ਹੁਣ ਜੋ ਦਾਅਵੇ ਕੀਤੇ ਜਾ ਰਹੇ ਨੇ ਖਾਸ ਕਰ modi ਉਹਨਾਂ ਵੱਲੋਂ, ਲੋਕ ਸਾਥ ਦਿੰਦੇ ਨੇ। ਇੰਤਜ਼ਾਰ ਕਰਨਾ ਪਏਗਾ 4 ਜੂਨ ਦਾ।